ਸੁਖਬੀਰ ਸਿੰਘ ਬਾਦਲ pardeepkaler ਦੇ ਬਿਆਨ ਮਗਰੋਂ ਪਹਿਲੀ ਵਾਰ ਸਾਹਮਣੇ ਆਏ ਨੇ, ਟਵੀਟ ਕਰਕੇ ਆਪਣਾ ਪੱਖ ਪੇਸ਼ ਕੀਤਾ। ਅਜੇ ਤੱਕ ਤਾਂ ਹਰ ਕੋਈ ਇਹੀ ਗੱਲ ਕਰ ਰਿਹਾ ਸੀ ਕਿ ਸੁਖਬੀਰ ਬਾਦਲ ਬਾਰੇ ਬੜੇ ਬੜੇ ਖੁਲਾਸੇ ਹੋ ਗਏ ਨੇ, ਸੁਖਬੀਰ ਬਾਦਲ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਪੇਸ਼ ਕਰ ਦਿੱਤੇ ਗਏ ਨੇ, ਪਰ ਉਹਨਾਂ ਦੇ ਵਿੱਚ ਸੁਖਬੀਰ ਬਾਦਲ ਕੁਝ ਚੁੱਪ ਨਜ਼ਰ ਆ ਰਹੇ ਸਨ। ਉਸ ਤੋਂ ਬਾਅਦ ਸੁਖਬੀਰ ਬਾਦਲ ਟਵੀਟ ਦਾ ਸਹਾਰਾ ਲੈਂਦੇ ਨੇ, ਇੱਕ ਟਵੀਟ ਕਰਦੇ ਨੇ ਔਰ ਟਵੀਟ ਕਰਕੇ ਆਪਣੇ ਵਿਚਾਰ ਜਿਹੜੇ ਨੇ ਇਸ ਇੰਟਰਵਿਊ ਦੇ ਉੱਤੇ ਸਾਫ਼ ਪੇਸ਼ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਇਹ ਸਾਰਾ ਕੁਝ ਪੋਲੀਟੀਕਲੀ ਮੋਟੀਵੇਟਿਡ ਹੈ ਔਰ ਮੈਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਗੱਲ ਇੱਥੇ ਖੜਦੀ ਹੈ ਕਿ pardeepkaler, ਜਿਹਦਾ ਨਾਮ ਆਉਂਦਾ ਹੈ ਬੇਅਦਬੀ ਮਾਮਲੇ ਦੇ ਵਿੱਚ, ਜਿਹੜਾ ਉਸ ਕੇਸ ਦੇ ਨਾਲ ਜੁੜਿਆ ਹੋਇਆ, ਜਿਸ ਦੇ ਉੱਤੇ ਵੱਡੇ ਇਲਜ਼ਾਮ ਨੇ, ਉਹਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ। ਜ਼ਰੂਰ ਇਹਦੇ ਉੱਤੇ ਵਿਸ਼ਵਾਸ ਕਰਨਾ ਸੌਖਾ ਨਹੀਂ ਹੈ, ਪਰ ਇਸ ਦੇ ਬਾਵਜੂਦ ਵਿਸ਼ਵਾਸ ਹੁਣ ਕਿਹਦੇ ਤੇ ਕੀਤਾ ਜਾਵੇ, ਕਿਹਦੇ ਤੇ ਨਾ ਕੀਤਾ ਜਾਵੇ, ਸਵਾਲ ਇਹਦਾ ਵੀ ਬਣਿਆ ਹੋਇਆ। ਕੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਵਿਸ਼ਵਾਸ ਕਰਕੇ ਉਹਨਾਂ ਦੀ ਗੱਲ ਮੰਨ ਲਈ ਜਾਵੇ? ਕੀ ਸ਼੍ਰੋਮਣੀ akalidal ਦੇ ਲੀਡਰਾਂ ਦੇ ਉੱਤੇ ਇਕੱਲਿਆਂ ਤੇ ਵਿਸ਼ਵਾਸ ਕਰਕੇ ਗੱਲ ਮੰਨ ਲਈ ਜਾਵੇ? ਇਹ ਕੋਈ ਧਰੋਹ ਛੋਟਾ ਨਹੀਂ ਹੈ, ਇਹ ਕੋਈ ਵਿਵਾਦ ਛੋਟਾ ਨਹੀਂ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਹੈ। ਜਾਂ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜਿਹੇ ਕੱਪੜੇ ਪਾ ਕੇ ਉਹਨਾਂ ਦਾ ਸਵਾਂਗ ਰਚ ਕੇ ਤੇ ਸੌਦਾ ਸਾਧ ਨੂੰ ਕਿਵੇਂ ਬਚਾ ਲਿਆ ਗਿਆ ਇਸ ਦੇ ਬਾਵਜੂਦ, ਇਹਦਾ ਸਵਾਲ ਹੈ। ਇਹਨਾਂ ਮਸਲਿਆਂ ਦੇ ਉੱਤੇ ਨਾ ਸਿਰਫ ਸੁਖਬੀਰ ਬਾਦਲ ਘਿਰਦੇ ਨੇ, ਸਗੋਂ sgpc ਅਤੇ ਤਤਕਾਲੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਘਿਰਦੇ ਨੇ, ਜਿਸ ਵਾਸਤੇ ਇੱਥੇ ਮਹਿਜ਼ ਇੱਕ ਵਿਅਕਤੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਟਿੱਪਣੀ ਕਰ ਦੇਣਾ ਵਾਜਬ ਨਹੀਂ ਹੋਵੇਗਾ, ਨਾ ਹੀ ਕਿਸੇ ਇੱਕ ਵਿਅਕਤੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਆਪਣਾ ਨੈਰੇਟਿਵ ਜਿਹੜਾ ਕਰ ਲੈਣਾ ਕੱਢ ਲੈਣਾ ਉਹ ਸਹੀ ਹੋਵੇਗਾ। ਸੁਖਬੀਰ ਬਾਦਲ ਬੇਸ਼ੱਕ ਹੁਣ ਆਏ ਨੇ, ਉਹਨਾਂ ਦਾ ਆਣਾ ਬਣਦਾ ਵੀ ਸੀ ਔਰ ਉਹਨਾਂ ਨੇ ਆ ਕੇ ਇਹ ਗੱਲਾਂ ਕਹੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਕੀ ਸਿਰਫ ਸੁਖਬੀਰ ਸਿੰਘ ਬਾਦਲ ਦੇ ਬਿਆਨ ਸੁਣ ਕੇ ਮੰਨ ਲਿਆ ਜਾਵੇ, ਕਿਉਂਕਿ ਜਿਹੜੇ ਤੱਥ ਪੇਸ਼ ਕੀਤੇ ਗਏ ਨੇ pardeepkaler ਦੇ ਵੱਲੋਂ, ਇਹ ਸਿਰਫ pardeepkaler ਨੇ ਹੁਣ ਨਹੀਂ ਕੀਤੇ, ਇਸ ਤੋਂ ਪਹਿਲਾਂ ਵੱਖ-ਵੱਖ ਸਮਿਆਂ ਦੇ ਵਿੱਚ ਕੁਝ ਲੋਕ ਇਦਾਂ ਦੇ ਆਏ ਜਿਨ੍ਹਾਂ ਨੇ ਇਹਨਾਂ ਦੇ ਵਿੱਚੋਂ ਕੁਝ ਕੁਝ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇੱਥੋਂ ਤੱਕ ਕਿ ਕਈ ਸੀਨੀਅਰ ਸਿਆਸੀ ਲੀਡਰ ਜਿਹੜੇ ਹੈਗੇ ਨੇ, ਜਿਹੜੇ ਹੁਣ ਭਾਜਪਾ 'ਚ ਨੇ, ਪਹਿਲਾਂ ਕਾਂਗਰਸ ਦਾ ਹਿੱਸਾ ਸਨ, ਉਹ ਵੀ ਕਹਿੰਦੇ ਆਏ ਨੇ ਕਿ ਅਸੀਂ ਕੱਲੀ-ਕੱਲੀ ਗੱਲ ਦੱਸਾਂਗੇ ਕਿ ਸੁਖਬੀਰ ਬਾਦਲ ਤੇ ਸੌਦਾ ਸਾਧ ਦੇ ਵਿੱਚ ਕੀ ਰਿਲੇਸ਼ਨ ਰਿਹਾ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਹੁਣ ਸੁਖਬੀਰ ਬਾਦਲ ਖਾਸੇ ਘਿਰਦੇ ਨਜ਼ਰ ਆ ਰਹੇ ਨੇ, ਹੋ ਸਕਦਾ ਤਾਂ ਕਰਕੇ ਵੀ ਸਿੰਪਥੀ ਕਾਰਡ ਖੇਡਦੇ ਪਏ ਹੋਣ, ਪਰ ਇਸ ਦੇ ਬਾਵਜੂਦ ਸੁਖਬੀਰ ਬਾਦਲ ਜਿਹੜੇ ਨੇ ਉਹ ਖਾਸੇ ਘਿਰੇ ਹੋਏ ਨੇ। pardeepkaler ਦੇ ਬਿਆਨ ਆਏ ਨੇ, ਦੁਬਾਰਾ ਕਹਿੰਦੇ ਆ ਕਿ ਹੋ ਸਕਦਾ ਹੈ ਕਿ pardeepkaler ਝੂਠ ਬੋਲਦਾ ਹੋਵੇ, ਹੋ ਸਕਦਾ ਹੈ ਕਿ ਪੋਲੀਟੀਕਲੀ ਮੋਟੀਵੇਟਿਡ ਇੰਟਰਵਿਊ ਹੋਵੇ, ਜਾਂ ਇਹ ਵੀ ਮੰਨ ਲੈਂਦੇ ਆ ਕਿ pardeepkaler ਵਰਗੇ ਵਿਅਕਤੀ ਜਿਸ ਜਿਹੜਾ ਅਕਿਊਜ਼ਡ ਹੈਗਾ ਇਸ ਮਾਮਲੇ ਦੇ ਵਿੱਚ, ਉਸ ਵਿਅਕਤੀ ਦੀਆਂ ਗੱਲਾਂ ਨੂੰ ਸੁਣਨਾ ਜਾਂ ਉੱਤੇ ਯਕੀਨ ਕਰਨਾ ਥੋੜਾ ਔਖਾ ਹੋ ਸਕਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਦਿੱਤੇ ਤੱਥਾਂ ਨੂੰ ਜਮਾਂ ਹੀ ਝੁਠਲਾ ਦਿੱਤਾ ਜਾਵੇ ਜਾਂ ਨਜ਼ਰਅੰਦਾਜ਼ ਕਰ ਦਿੱਤਾ ਜਾਵੇ। ਹੁਣ ਗੱਲਾਂ ਤਾਂ ਹੋਈਆਂ ਨੇ, ਇੰਟਰਵਿਊ ਤਾਂ ਹੋਈ ਹੈ, ਉਸ ਇੰਟਰਵਿਊ ਦੇ ਵਿੱਚ ਕੁਝ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ। ਇੱਥੋਂ ਤੱਕ ਕਿਹਾ ਗਿਆ ਕਿ ਸੁਖਬੀਰ ਬਾਦਲ ਨੇ ਛਾਤੀ ਠੋਕ ਕੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਮੈਂ ਬਾਬਾ ਆ। ਇਹੋ ਜਿਹੀਆਂ ਚੀਜ਼ਾਂ ਨੂੰ ਕਿੱਦਾਂ ਟਾਲ ਦਿੱਤਾ ਜਾਵੇਗਾ? ਇਹੋ ਜਿਹੀਆਂ ਚੀਜ਼ਾਂ ਨੂੰ ਕਿੱਦਾਂ ਟਾਲ ਦਿੱਤਾ ਜਾਵੇਗਾ ਜਦੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਸੌਦਾ ਸਾਧ ਨੂੰ ਮੁਆਫੀ ਦੇਣ ਲੱਗੇ ਕਿਸ ਤਰ੍ਹਾਂ ਮਾਫੀਨਾਮਾ ਜਿਹੜਾ ਉਹ ਪੰਜਾਬੀ ਵਿੱਚ ਕਨਵਰਟ ਕੀਤਾ ਗਿਆ, ਉਹਦੇ ਵਿੱਚ ਕੀ ਕੀ ਲਿਖਿਆ ਗਿਆ। ਜੇ ਇਹ ਗੱਲਾਂ ਸੱਚ ਨੇ ਤਾਂ ਕਿੱਦਾਂ ਇਸ ਨੂੰ ਮਾਫ ਕਰ ਦਿੱਤਾ ਜਾਵੇਗਾ? ਖੈਰ, ਸੁਖਬੀਰ ਬਾਦਲ ਨੇ ਆਪਣਾ ਵੀ ਇੱਕ ਸਪਸ਼ਟੀਕਰਨ ਲਿਖਿਆ ਆ, ਉਹਦੇ ਵਿੱਚ ਉਹਨਾਂ ਨੇ ਕਈ ਗੱਲਾਂ ਲਿਖੀਆਂ ਨੇ। ਕੀ ਲਿਖਦੇ ਨੇ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਸੁਖਬੀਰ ਬਾਦਲ ਲਿਖਦੇ ਨੇ ਕਿ ਪ੍ਰਦੀਪ ਕਲੇਰ ਜਿਹੜਾ ਇੱਕ ਅਕਿਊਜ਼ਡ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਦੇ ਵਿੱਚ, ਉਸ ਦੀ ਇੰਟਰਵਿਊ ਦੇਖ ਕੇ ਮੈਂ ਹੈਰਾਨ ਆ ਤੇ ਪੀੜਾ ਵਿੱਚ ਵੀ ਆ। ਉਹ ਲਿਖਦੇ ਨੇ ਕਿ ਇਹ ਇੰਟਰਵਿਊ ਪੋਲੀਟੀਕਲੀ ਪ੍ਰਮੋਟਡ ਸੀ ਅਤੇ ਆਮ ਆਦਮੀ ਪਾਰਟੀ ਦੇ ਇੰਟਰਸਟ ਦੀ ਸੀ। ਅੱਗੇ ਲਿਖਦੇ ਨੇ ਕਿ ਪ੍ਰਦੀਪ ਕਲੇਰ ਜਿਹੜਾ ਹੈ ਉਹ ਬੇਸਲੈਸ ਅਤੇ ਪੋਲੀਟੀਕਲੀ ਮੋਟੀਵੇਟਡ ਬਿਆਨ ਜਿਹੜੇ ਨੇ ਉਹ ਦੇ ਰਿਹਾ। ਉਹ ਜੋ ਗੱਲਾਂ ਕਰ ਰਿਹਾ ਆਪਣੀ ਇੰਟਰਵਿਊ ਦੇ ਵਿੱਚ ਉਹ ਬੇਸਲੈਸ ਨੇ, ਉਹਨਾਂ ਦਾ ਕੋਈ ਵਜੂਦ ਨਹੀਂ ਹੈ, ਉਹਦੀ ਕੋਈ ਬੁਨਿਆਦ ਨਹੀਂ ਹੈ, ਬੁਨਿਆਦ ਰਹਿਤ ਗੱਲਾਂ ਕਰ ਰਿਹਾ ਅਤੇ ਜਿਹੜੇ ਐਲੀਗੇਸ਼ਨਸ ਮੇਰੇ ਖਿਲਾਫ ਲਗਾਏ ਗਏ ਨੇ ਉਹ ਪੋਲੀਟੀਕਲੀ ਮੋਟੀਵੇਟਡ ਨੇ, ਟੋਟਲੀ ਪੋਲੀਟੀਕਲੀ ਮੋਟੀਵੇਟਡ ਨੇ, ਉਹ ਸਿਆਸਤ ਤੋਂ ਪ੍ਰੇਰਿਤ ਬਿਆਨ ਜਿਹੜੇ ਨੇ ਉਹ ਪੇਸ਼ ਕੀਤੇ ਗਏ ਨੇ। ਉਹ ਕਹਿੰਦੇ ਨੇ ਕਿ ਮੈਂ ਪੂਰਨ ਰੂਪ ਦੇ ਵਿੱਚ ਇਹਨਾਂ ਸਟੇਟਮੈਂਟਸ ਦਾ ਖੰਡਨ ਕਰਦਾ ਆ, ਮੇਰੇ ਉੱਤੇ ਲੱਗੇ ਇਲਜ਼ਾਮਾਂ ਦਾ ਖੰਡਨ ਕਰਦਾ। ਉਹ ਕਹਿੰਦੇ ਨੇ ਕਿ ਮੈਂ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਨਤਮਸਤਕ ਹੋ ਚੁੱਕਿਆ, ਆਪਣੇ ਆਪ ਦਾ ਸਮਰਪਣ ਕਰ ਚੁੱਕਿਆ ਔਰ ਮੈਂ ਉਡੀਕ ਕਰਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀਆਂ ਸਿੰਘ ਸਾਹਿਬਾਨਾਂ ਵੱਲੋਂ ਦਿੱਤੇ ਜਾਣ ਵਾਲੇ ਫੈਸਲੇ ਦੀ ਔਰ ਉਸ ਤੋਂ ਬਾਅਦ ਪਾਪੀਆਂ ਦੇ ਖਿਲਾਫ ਵੱਡਾ ਐਕਸ਼ਨ ਲਿਆ ਜਾਵੇਗਾ। ਅੰਤ 'ਚ ਲਿਖਦੇ ਨੇ ਪਾਪੀਆਂ ਦੇ ਖਿਲਾਫ ਵੱਡਾ ਐਕਸ਼ਨ ਲਿਆ ਜਾਵੇਗਾ। ਪਾਪੀ ਹੈ ਕੌਣ? ਸਵਾਲ ਤਾਂ ਇਹ ਹੈ, ਪਾਪੀ ਦੀ ਡੈਫੀਨੇਸ਼ਨ ਕੀ ਹੈ ਇਸ ਅਧਿਆਏ ਦੇ ਵਿੱਚ? ਜਿਹੜੀਆਂ ਬੇਅਦਬੀਆਂ ਹੋਈਆਂ, ਜਿਹੜੇ ਸਵਾਂਗ ਰਚੇ ਗਏ, ਸੌਦਾ ਸਾਧ ਨੂੰ ਜਿਹੜੀਆਂ ਪ੍ਰਿਵਿਲੇਜਸ ਦਿੱਤੀਆਂ ਗਈਆਂ, ਸੌਦਾ ਸਾਧ ਦੇ ਜਵਾਈ ਨੂੰ ਜਿਹੜਾ ਪੈਟਰੋਲ ਪੰਪ ਦਿੱਤਾ ਗਿਆ, ਹਰ ਇੱਕ ਚੀਜ਼ ਕਿਸ ਤਰ੍ਹਾਂ ਨਾਲ ਢੁੱਕਦੀ ਪਈ ਹੈ। ਜੇ ਇਹ ਗੱਲਾਂ ਸੱਚ ਨੇ ਤਾਂ ਪਾਪੀ ਕੌਣ ਹੈ, ਅਸਲ ਪਾਪੀ ਕੌਣ ਹੈ? ਹਾਲਾਂਕਿ ਜ਼ਰੂਰ ਸੌਦਾ ਸਾਧ ਨੂੰ ਗੁਰੂ ਸਾਹਿਬ ਦਾ ਸਵਾਂਗ ਰਚਨ ਜਾਂ ਬੇਅਦਬੀ ਕਰਨ ਜਾਂ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਵਾਪਰੀਆਂ ਸੀ, ਇਹ ਸਭ ਕੁਝ ਕਰਨ ਤੋਂ ਸੁਰਖਰੂ ਨਹੀਂ ਕੀਤਾ ਜਾ ਸਕਦਾ। ਇਹ ਜਿਹੜੇ ਗੁਨਾਹ ਨੇ ਜਾਂ ਜਿਹੜੇ ਕਥਿਤ ਗੁਨਾਹ ਨੇ, ਇਹਨਾਂ ਤੋਂ ਸੁਰਖਰੂ ਨਹੀਂ ਕੀਤਾ ਜਾਣਾ ਚਾਹੀਦਾ ਔਰ ਅਦਾਲਤੀ ਤੌਰ ਦੇ ਉੱਤੇ ਸੌਦਾ ਸਾਧ ਦੇ ਨਾਲ ਨਜਿੱਠਿਆ ਵੀ ਜਾਵੇਗਾ, ਉਹ ਇੱਕ ਅਲੱਗਾ ਟੌਪਿਕ ਹੈ। ਪਰ ਪਾਪੀ ਕੌਣ ਹੈ, ਇਸ ਗੱਲ ਦਾ ਫੈਸਲਾ ਸੁਖਬੀਰ ਬਾਦਲ ਇਕੱਲੇ ਨਹੀਂ ਕਰ ਸਕਦੇ। ਹਾਲਾਂਕਿ ਜ਼ਰੂਰ ਉਹਨਾਂ ਦਾ ਅਧਿਕਾਰ ਹੈ, ਉਹਨਾਂ ਨੇ ਆਪਣਾ ਸਪਸ਼ਟੀਕਰਨ ਪੇਸ਼ ਕੀਤਾ ਹੈ, ਪਰ ਅੰਤ ਦੇ ਵਿੱਚ ਲਿਖਦੇ ਨੇ ਕਿ ਪਾਪੀਆਂ ਨੂੰ ਸਜ਼ਾ ਦਿੱਤੀ ਜਾਵੇਗੀ। ਹੁਣ ਇੱਥੇ ਆ ਕੇ ਪਾਪੀ ਕੌਣ ਹੈ ਇਹਦਾ ਨਿਰਣਾ ਕਰਨਾ ਬਹੁਤ ਜ਼ਰੂਰੀ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.